ਨਾ ਮੈਂ ਕਿਹਾ ਆ ਗਿਆ ਇੱਕ ਮਿੰਟ ਜੀ, ਮੈਂ ਕਿਹਾ ਵੀ ਇਹ ਸਨੀ ਦਿਓਲ ਵਾਲੀ ਫਿਲਮ ਦਾ।
ਕਿਹੜੀ ਦਾ?
ਇਹ ਇੱਕ ਫਿਲਮ 'ਚ ਗੱਡੀ ਟਪਾਉਂਦਾ। ਮੈਂ ਕਿਹਾ ਵੀ ਇਹ ਉਹ ਆ।
ਹਾਂ।
ਉਹ ਮੈਂ ਕਿਹਾ ਹੁੰਦੀ ਬਹੁਤ ਭੈੜੀ ਹੁੰਦੀ ਐ।
ਹਾਂ।
ਸਾਡੇ ਨਾ ਨਿਹਾਲ ਸਿੰਘ ਵਾਲੇ ਦਾ ਬਾਣੀਆ ਸੀਗਾ।
ਹਾਂ।
ਉਹਨੇ ਗੱਲ ਸੁਣਾਈ ਕੇਰਾਂ, ਕਹਿੰਦਾ ਅਸੀਂ ਕਬਜ਼ਾ ਲੈਣ ਚਲੇ ਗਏ ਭਰਾਵਾ।
ਹਾਂ।
ਤੇ ਉਹ ਹੁਣ ਲੰਗਾ।
ਹਾਂ।
ਪਾਲੀ ਸੀ ਕਿ ਨਹੀਂ ਕੀ ਨਾਂ ਉਹਦਾ ਵਿਚਾਰੇ ਦਾ, ਲੱਤੋਂ ਲੰਗਾ ਪੋਲਗਾ ਹੋਇਆ ਸੀ।
ਹਾਂ।
ਨਾਲ ਹੀ ਉਹ ਚੜ੍ਹ ਗਿਆ, ਉਹਨੇ ਕਿਹਾ ਇੰਨੀ ਜਨਤਾ ਚੱਲੀ, ਕਿਹੜਾ ਲੋਟ ਆਉਣਾ।
ਹਾਂ।
ਗਾਂਹ ਜਿਹਦਾ ਕਬਜ਼ਾ ਲੈਣ ਗਏ, ਮੂਹਰੇ ਫੌਜੀ।
ਅੱਛਾ।
ਇਹ ਹਕੀਕਤ ਹੈ।
ਹਾਂ।
ਮੂਹਰੇ ਫੌਜੀ।
ਅੱਛਾ।
ਤੇ ਫੌਜੀ ਨੂੰ ਤਾਂ ਪਤਾ ਸੀ ਮੇਰਾ ਰੌਲਾ, ਹੁਣ ਮੇਰੇ ਕਬਜ਼ਾ ਲੈਣ ਆਉਣਗੇ। ਫੌਜੀ ਹੁਣ ਤੈਨੂੰ ਪਤਾ ਕੱਲਾ ਹੀ ਨਿਸ਼ਾਨੇਬਾਜ਼ ਬੰਦਾ ਯਾਰ। ਉਹ ਸਪੀਕਰ ਲਾਈ ਬੈਠਾ ਕੋਠੀ ਤੇ ਤਾਂ।
ਉੱਪਰ। ਹਾਂ।
ਜਦੋਂ ਇਹਨਾਂ ਨੇ ਜਾ ਕੇ ਕਹਿੰਦਾ ਗੱਡੀਆਂ ਰੋਕੀਆਂ, ਪਾਲੀ ਕਹਿੰਦਾ ਅਸੀਂ।
ਹਾਂ।
ਕਹਿੰਦਾ ਜਿਹੜਾ ਸਾਨੂੰ ਲੈ ਕੇ ਗਿਆ ਸੀ, ਉਹ ਕਹਿੰਦਾ ਆਹੀ ਬਾਹਣ ਆ। ਵੜ ਜੋ। ਕਹਿੰਦਾ ਉਹ ਗਾਂਹ ਨੂੰ ਤੁਰਨ ਲੱਗੇ, ਕਹਿੰਦਾ ਉਹ ਬਾਜ ਆਈ, ਕੂੰ, ਕਹਿੰਦਾ ਜੱਗਾ ਮੈਕ ਕਿੱਥੇ ਚੱਲ ਪਿਆ। ਕਹਿੰਦਾ ਉਦੋਂ ਉਹਨੇ।